ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਪਿੰਡ ਬੀੜ ਤਲਾਬ ਵਿਖੇ ਡਿਸਪੈਂਸਰੀ ਕਈ ਸਾਲਾਂ ਤੋਂ ਡਾਕਟਰ ਦੀ ਉਡੀਕ ਕਰਦੀ ਹੋਈ। ਦ- ਲੋਕਾਂ ਦੇ ਦੱਸਣ ਦੇ ਮੁਤਾਬਿਕ ਜਦੋਂ ਦੀ ਡਿਸਪੈਂਸਰੀ ਬਣੀ ਹੋਈ ਹੈ, ਉਦੋਂ ਦੇ ਇੱਥੇ ਕੋਈ ਵੀ ਡਾਕਟਰ ਨਹੀਂ ਆਇਆ, ਜਿਸ ਕਰਕੇ ਉਨ ਪਿੰਡ ਵਾਲਿਆਂ ਨੂੰ ਕੋਈ ਵੀ ਮੂਲਭੂਤ ਜਿਹੜੀ ਹੈਗੀ ਆ ਸੁਵਿਧਾਵਾਂ ਨਹੀਂ ਮਿਲ ਰਹੀਆਂ। ਲੋਕਾਂ ਨੂੰ ਬੜੀ ਪਹਿਲੇ ਤਾਂ ਛੇ ਕਿਲੋਮੀਟਰ ਦੇ ਅ, ਬਠਿੰਡਾ ਸ਼ਹਿਰ 'ਚ ਜਾਣਾ ਆਉਣਾ ਪੈਂਦਾ ਸੀਗਾ ਅਤੇ ਹੁਣ ਪੁਲ ਬਣਨ ਦੇ ਕਰਕੇ ਉਹਨਾਂ ਨੂੰ ਬਾਰਾਂ ਕਿਲੋਮੀਟਰ ਪੈਣਾ ਪੈ ਰਿਹਾ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਿਕ ਉਹਨਾਂ ਨੂੰ ਬੜੀ ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਜੇ ਡਾਕਟਰ ਆਵੇ ਤਾਂ ਇੱਥੇ ਸਾਨੂੰ ਕੋਈ ਅ, ਐਂਬੂਲੈਂਸ ਵਗੈਰਾ ਦੀ ਸਹੂਲਤ ਵਗੈਰਾ ਮਿਲ ਜੇ, ਪਰ ਕੀ ਹੈ ਉਹਨਾਂ ਵੱਲੋਂ ਕੋਈ ਵੀ ਸਹੂਲਤ ਨਹੀਂ ਮਿਲ ਰਹੀ ਅਤੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਲੋਕਾਂ।
ਡਾਕਟਰਾਂ ਦੀ ਤਾਂ ਡਾਕਟਰਾਂ ਤੋਂ ਅਸੀਂ ਪੂਰੇ ਪਰੇਸ਼ਾਨ ਆ।
ਕਿਹੜੀ ਬਸਤੀ ਹੈ ਜੀ, ਕਿਹੜਾ ਏਰੀਆ ਹੈ?
ਇਹ ਚਾਰ ਨੰਬਰ ਹੈ ਜੀ।
ਬੀੜ ਤਲਾਬ।
ਹਾਂਜੀ, ਬੀੜ ਤਲਾਬ।
ਕਿੰਨੇ ਚਿਰ ਤੋਂ ਜਿਹੜੀ ਡਿਸਪੈਂਸਰੀ ਤਾਂ ਬਣੀ?
ਇਹਨੂੰ ਤਾਂ ਹੋ ਗਏ ਤਾਂ ਤੀਹ ਸਾਲਾਂ ਦੀ ਗੇੜ ਹੋ ਗਿਆ ਬਈ, ਪਰ ਅਸੀਂ ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਬਹੁਤ ਚਿਰ ਦੀ ਬਣੀ ਪਈ ਹੈ ਇਹ।
ਹੂੰ। ਇੱਕ ਵਾਰੀ ਡਾਕਟਰ ਨਹੀਂ ਆਇਆ?
ਨਹੀਂ ਜੀ, ਡਾਕਟਰ ਤਾਂ ਇੱਥੇ ਵਿਖਾਈ ਨਹੀਂ ਦਿੱਤੀ ਜੀ ਸਾਨੂੰ ਤਾਂ। ਅਸੀਂ ਤਾਂ ਕਹਿੰਦੇ ਵੀ ਡਾਕਟਰ ਆਉਣ, ਅਸੀਂ ਦਵਾਈ ਬੂਟੀ ਤੋਂ ਤਾਂ ਪਰੇਸ਼ਾਨ ਨਾ ਹੋ ਗਏ।
ਹੂੰ। ਜਿਸ ਤਰ੍ਹਾਂ ਲੇਡੀ ਦੀ ਗੱਲ ਕਰੀਏ, ਰਾਤ ਬਰਾਤੇ ਕੋਈ ਪਰੇਸ਼ਾਨੀ ਆ ਜਾਏ, ਫਿਰ ਕਿਸ ਤਰ੍ਹਾਂ ਹੈਂਡਲ ਕਰਦੇ ਹੋ ਫਿਰ?
ਹਾਂਜੀ, ਅਸੀਂ ਵਿਚਾਰੇ ਫਿਰ ਬਾਈ ਜਾਂਦੇ ਨੇ ਔਖੇ ਸੌਖੇ ਬਠਿੰਡੇ, ਹੋਰ ਆਈਂ ਪਰੇਸ਼ਾਨੀ ਵਿੱਚ ਜਾਂਦੇ ਨੇ ਅਗਲੇ।
ਹੂੰ। ਕਿਉਂਕਿ ਇਹ ਪਿੰਡ ਪੇਂਡੂ ਇਲਾਕਾ, ਇੱਥੇ ਸਾਧਨ ਵੀ ਜਲਦੀ ਮਿਲਦਾ ਨਹੀਂ ਹੋਣਾ ਜੀ ਜਾਣ ਵਾਸਤੇ।
ਨਹੀਂ ਮਿਲਦਾ ਜੀ ਸਾਧਨ, ਨਹੀਂ, ਪਰੇਸ਼ਾਨੀ ਬਹੁਤ, ਕਾਫੀ ਪਰੇਸ਼ਾਨੀ ਹੈ ਜੀ ਸਾਨੂੰ ਇੱਥੇ।
ਪਰੇਸ਼ਾਨੀ ਕਾਫੀ ਪਰੇਸ਼ ਹੂੰ। ਪਰ ਸਰਕਾਰ ਕਹਿ ਰਹੀ ਹੈ ਅਸੀਂ ਸਿ- ਸਿਹਤ ਸੁਵਿਧਾਵਾਂ ਤਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ, ਪਰ ਤ- ਇੱਥੇ ਤਾਂ ਕੋਈ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਅੱਛਾ ਜੀ। ਨਹੀਂ ਜੀ, ਸਾਨੂੰ ਕੋਈ ਸੁਵਿਧਾ ਨਹੀਂ ਹੈਗੀ ਹਲੇ ਇੱਥੇ।
ਸਿਹਤ ਸੁਵਿਧਾ ਕੋਈ ਵੀ ਨਹੀਂ ਹੈਗੀ।
ਨਹੀਂ ਜੀ।
ਕਦੇ ਕਿਹਾ ਹੋਵੇ ਮੈਂਬਰ ਸਰਪੰਚ ਨੂੰ?
ਕਹਿੰਦੇ ਹੁੰਦੇ ਆ ਜੀ ਸੁਵਿਧਾ ਵੀ ਸਾਨੂੰ ਮਿਲਣੀ ਚਾਹੀਦੀ, ਕੋਈ ਸੁਵਿਧਾ ਨਹੀਂ ਆ ਰਹੀ ਸਾਡੇ ਕੋਲ, ਨਾ ਸਾਨੂੰ ਕੋਈ ਮਿਲ ਰਹੀ, ਕੋਈ ਜਵਾਬ ਵੀ ਨਹੀਂ ਦਿੰਦੇ ਜੀ ਸਾਨੂੰ।
ਉਹ ਕੀ ਕਹਿੰਦੇ, ਕੀ ਜਵਾਬ ਦਿੰਦੇ ਉਹ? ਆਂਦੇ ਦੇਖਣ ਆਂਦੇ ਇੱਥੇ?
ਦੇਖਣ ਵੀ ਨਹੀਂ ਆਇਆ ਕੋਈ ਜੀ, ਅਸੀਂ ਤਾਂ ਨਹੀਂ ਵੇਖਿਆ ਐਵੇਂ ਆਖ ਕੇ ਦੇਖਣ ਵੀ ਕੋਈ ਆਇਆ ਸੀ ਇਹਨੂੰ ਡਿਸਪੈਂਸਰੀ ਨੂੰ।
ਖੁੱਲ੍ਹਣੀ ਚਾਹੀਦੀ ਹੈ ਡਾਕਟਰ ਬੈਠਣ।
ਹਾਂ ਜੀ, ਖੁੱਲ੍ਹਣੀ ਚਾਹੀਦੀ ਹੈ ਡਿਸਪੈਂਸਰੀ, ਅਸੀਂ ਤਾਂ ਇਹੀ ਕਹਿੰਦੇ ਹਾਂ। ਹਾਂ, ਇੱਥੇ ਡਾਕਟਰ ਜ਼ਰੂਰ ਸਾਡੇ ਕੋਲੇ ਹੋਣਾ ਚਾਹੀਦਾ।
ਗੁਰਤੇਜ ਸਿੰਘ।
ਇੱਕ ਮਿੰਟ। ਹਾਂਜੀ ਬਾਪੂ ਜੀ।
ਮੈਂ ਗੁਰਤੇਜ ਸਿੰਘ, ਪਿੰਡ ਬੀੜ ਤਲਾਬ ਬਸਤੀ ਨੰਬਰ ਚਾਰ ਦੇ ਰਹਿਣ ਵਾਲਾ। ਇੱਥੇ ਪੰਦਰਾਂ ਵੀਹ ਵੀਹ ਸਾਲ ਹੋ ਗਏ ਜਮਾਂ ਮੁਕੰਮਲ ਹੋਈ ਨੂੰ, ਤੇ ਕੋਈ ਡਾਕਟਰ ਨਹੀਂ ਆਇਆ ਸੀ।
ਹੂੰ।
ਜੇ ਡਾਕਟਰ ਆਊਗਾ, ਸਾਨੂੰ ਐਂਬੂਲੈਂਸ ਵੀ ਮਿਲ ਜੂਗੀ। ਸਾਨੂੰ ਜਿਹੜੇ ਹੁਣ ਤੋਂ ਐਂ ਦੇਖੋ ਵੀ ਇੱਥੇ ਰਾਤ ਨੂੰ ਕੋਈ ਦਿੱਕਤ ਹੋ ਜਾਂਦੀ ਹੈ, ਕੋਈ ਉਹ ਨਹੀਂ। ਰਾਤ ਨੂੰ ਕਈ ਬੰਦੇ ਤਾਂ ਸਾਡੇ ਮਤਲਬ ਬਗੈਰ ਸਾਧਨ ਤੋਂ ਨਾ ਹਾਦਸੇ ਹੋਏ ਵੇ ਹੈ। ਕਈ ਗਿਣਾ ਦਈਏ ਨਾ, ਕਿਉਂ ਹੁਣ ਤੇ ਤਰੀਕਾਂ ਨਹੀਂ ਯਾਦ ਰਹਿੰਦੀਆਂ, ਕਿਉਂ ਕਿਵੇਂ ਹਾਦਸੇ ਹੋਏ ਆ। ਇੱਥੋਂ ਬੰਦਾ ਗਿਆ, ਗਏ ਤਾਂ ਉਹ ਦਰਦ ਉੱਠ ਖੜਾ, ਗਏ ਤਾਂ ਉਹ ਸਮਝ ਵੀ ਵੀ ਚੱਲ ਇਲਾਜ ਕਰਾਉਂਦੇ ਆ, ਅਤੇ ਗਾਹਾਂ ਚਿੱਟਿਆਂ ਨੇ ਘੇਰ ਲਏ, ਮੋਟਰਸਾਈਕਲ 'ਤੇ ਗਏ ਅਤੇ ਉਹਨਾਂ ਨੇ ਸੱਟਾਂ ਫੇਟਾਂ ਮਾਰ ਕੇ।
ਵੀ ਡਾਕਟਰ ਆਉਣੇ ਚਾਹੀਦੇ ਇੱਥੇ।
ਡਾਕਟਰ ਜ਼ਰੂਰ ਜ਼ਰੂਰ ਆਉਣਾ ਚਾਹੀਦਾ ਜੀ, ਕਿਵੇਂ ਕਰੋ ਡਾਕਟਰਾਂ ਦਾ ਕਿਉਂ ਬਹੁਤ ਪਰੇਸ਼ਾਨ ਆ। ਛੇ ਬਸਤੀਆਂ ਪਈਆਂ, ਛੀਏ ਪਰੇਸ਼ਾਨ ਹੈ। ਪੁਲ ਬਣਨ ਤੋਂ ਤਨਖਾਹ ਪਹਿਲਾਂ ਇਹ ਚਾਲੂ ਹੋਣੀ ਚਾਹੀਦੀ ਹੈ।
ਕਿੰਨੀ ਕੁ ਦੂਰ ਜਿਹੜਾ ਅ, ਡਾਕਟਰ ਤੁਹਾਨੂੰ ਮਿਲਦਾ ਇੱਥੋਂ ਜੇ ਗੱਲ ਕਰ?
ਇੱਥੋਂ ਦੇਖੋ, ਹੁਣ ਪਹਿਲਾਂ ਛੇ ਕਿਲੋਮੀਟਰ ਪੈਂਦਾ, ਹੁਣ ਬਾਰਾਂ ਕਿਲੋਮੀਟਰ ਪੈਂਦਾ।
ਬਾਰਾਂ ਕਿਲੋਮੀਟਰ ਦੂਰੀ ਤੇ ਡਾਕਟਰ ਮਿਲ।
ਐ ਦੇਖੋ, ਜਦੋਂ ਜਾਂਦੇ ਜਾਂਦੇ ਦਾ ਬੰਦੇ ਦਾ ਵਾਹਣ ਹੋ ਜਾਂਦਾ।
ਅੱਛਾ।
ਕਿਸੇ ਪਾਸੇ ਦੇਖ ਲਓ ਤੇ ਸਾਨੂੰ ਇਸ ਤੋਂ ਪਹਿਲਾਂ ਜੱਸੂ ਜਾਣਾ ਪੈਂਦਾ, ਉੱਥੋਂ ਮੁੜ ਕੇ ਫਿਰ ਹਸਪਤਾਲ 'ਚ ਆਉਣਾ ਪੈਂਦਾ।
ਕੋਈ ਇਸ ਤਰ੍ਹਾਂ ਵੀ ਹਾਦਸਾ ਹੋਇਆ ਕਿ ਇਲਾਜ ਟਾਈਮ ਤੇ ਨਾ ਮਿਲਿਆ ਹੋਵੇ?
ਨਾ, ਨਹੀਂ ਹੋਇਆ ਜੀ, ਹੋਇਆ ਹੋਇਆ ਇਹ ਇਸੇ ਕਰਕੇ ਆਏ ਅਸੀਂ ਦਿੱਕਤ ਮੰਨਦੇ ਨਾ।
ਇਸ ਤਰ੍ਹਾਂ ਵੀ ਹੋਇਆ? ਜੇ ਮੌਕੇ ਤੇ ਡਾਕਟਰ ਹੁੰਦਾ ਸ਼ਾਇਦ।
ਜੇ ਮੋਟਰ ਮੌਕੇ ਤੇ ਡਾਕਟਰ ਦਾ ਟੀਕਾ ਬੂਟੀ ਤਾਂ ਲਾਉਂਦਾ, ਉਹਦੇ ਕੋਲ ਅੱਗੇ ਸਾਧਨ ਹੁੰਦਾ, ਐਂਬੂਲੈਂਸ ਨੂੰ ਬੁਲਾਉਂਦਾ, ਡਾਕਟਰ ਦੀ ਟੀਮ ਆਪੇ ਲਿਆਉਂਦੀ ਉੱਥੋਂ, ਤੇ ਸਾਡੇ ਆਖੇ ਆਉਂਦੇ ਨਹੀਂ।
ਹੂੰ। ਕਦੇ ਸਰਪੰਚ ਮੈਂਬਰ ਨੂੰ ਕਿਹਾ ਹੋਵੇ?
ਨਾ ਜੀ, ਸਰਪੰਚ ਮੈਂਬਰ ਇੱਥੇ ਆ ਕੇ ਮੁੜ ਜਾਂਦੇ ਆ, ਕੋਈ ਹਾਂ ਜੀ ਆਹ ਕਰ ਲਾਂਗੇ ਕਰ ਲਾਂਗੇ, ਤਾੜੀਆਂ ਵੋਟਾਂ ਵੇ ਆਉਂਦੇ ਆ, ਕੋ- ਕੋਈ ਐਂ ਕਰ ਲਾਂਗੇ ਐਂ ਕਰ ਲਾਂਗੇ, ਕੋਈ ਨਹੀਂ ਸਾਰੇ ਆਰੇ ਸਵਾਦ ਨੂੰ।
ਹੂੰ। ਕਿੰਨੇ ਕਿੰਨੇ ਕੁ ਲੋਕ ਘਰ ਨੇ ਜੀ ਬਸਤੀ ਦੀ ਗੱਲ?
ਇੱਥੇ ਦੇਖੋ ਜੀ, ਘਰ ਇਹ ਸਾਨੂੰ ਸਾਰਾ ਛੇ ਬਸਤੀਆਂ ਜਾਂ ਹੈ ਗਰੀਬਾਂ ਦੀਆਂ, ਤਕੜਾ ਕੋਈ ਹੈ ਨਹੀਂ, ਕਿਉਂਕਿ ਹਰੇਕ ਕੋਲੇ ਨਾ ਸਾਧਨ ਹੈ, ਮੋਟਰਸਾਈਕਲ ਮੋਟਰਸਾਈਕਲ ਮਰੀਜ਼ ਬੰਦਾ ਜਾਊ ਕਿਵੇਂ?
ਹੂੰ। ਹੂੰ। ਹੂੰ।